ਵਾਲਾ ਫੇਰ ਲੱਗ ਗਿਆ, ਫੇਰ ਲੱਗ ਗਿਆ, ਫੇਰ ਲੱਗ ਗਿਆ। ਆਓ Daburji ਨੋ ਭੱਜਿਆਂ ਦਾ, ਜਿਹੜੇ ਬੰਦੇ ਕਹਿੰਦੇ ਖੜ ਜਾਂਦੇ ਆ, ਜਿਹੜੇ ਅੜ ਜਾਂਦੇ ਆ, ਉਹਨਾਂ ਦੇ ਨਾਮ ਬੋਲਦੇ ਆ, ਆਹ ਦੁਨੀਆ ਚੇਤੇ ਰੱਖਦੀ ਆ। ਪਰ ਵੇਖੋ ਸਾਹਮਣੇ, ਆਓ Daburji ਵਾਲਾ ਫੇਰ ਲੱਗ ਗਿਆ, ਫੇਰ ਲੱਗ ਗਿਆ, ਫੇਰ ਲੱਗ ਗਿਆ। ਆਓ Daburji, ਆਓ Daburji, ਆਓ Daburji ਲੋਕਾਂ ਦੀ ਆਏ ਆਦਤ, ਮਤਲਬ ਕੱਢ ਕੇ ਪਾਸਾ ਵਟਣਾ ਆਦਤ ਬਣ ਗਈ ਲੋਕਾਂ ਦੀ, ਮਤਲਬ ਕੱਢ ਕੇ ਪਾਸਾ।
ਆ ਲੈ ਆ ਚੱਕ ਇਹ ਕਲਯੁਗ ਹੈ, ਕਲਯੁਗ ਹੈ, ਸਮਾਂ ਹੀ ਬਦਲ ਗਿਆ। ਪਹਿਲਾਂ ਵਾਲੀਆਂ ਤੇ ਗੱਲਾਂ ਹੀ ਨਹੀਂ ਰਹੀਆਂ, ਪਹਿਲਾਂ ਵਾਲੀਆਂ ਤੇ ਗੱਲਾਂ ਹੀ ਨਹੀਂ ਰਹੀਆਂ। ਆ ਪੈਂਦੀ ਹੋਈ ਰੇਡ ਦੋ ਬੁਰਜੀ ਵਾਲਾ ਤੇ ਪੀਤਾ, ਟੱਕਰ ਸਿਰੇ ਦੀ। ਆ ਨੰਬਰ ਤਾੜੀਆਂ ਵਾਲਾ, ਆ ਨੰਬਰ ਤਾੜੀਆਂ ਵਾਲਾ। ਆ ਰਾਜੇ ਦਾ ਮੇਲਾ ਗੂੰਜਦਾ। ਇੱਕੀ ਸੌ ਦਾ ਜੱਫਾ ਹੈਪੀ ਹਾਂਗਕਾਂਗ ਦੇ ਵੱਲੋਂ। ਆ ਦੀਪ ਨੇ ਬੱਲੇ ਬੱਲੇ ਕਰਾਈ ਹੈ, ਦੁਨੀਆ ਨੱਚ ਉੱਠੀ ਹੈ। ਚਾਰ ਚਫੇਰੇ ਤਾੜੀਆਂ ਵੱਜਦੀਆਂ ਹੋਈਆਂ, ਆ ਜ਼ੋਰ ਲੱਗਾ ਹੋਇਆ ਹੈ।
ਲਓ ਰੇਡਾਂ ਪਾਉਂਦਾ, ਜੱਫੇ ਲਾਉਂਦਾ, ਐਕਸ਼ਨ ਕਰਕੇ ਲੋਕਾਂ ਦੇ।